ਤਾਂ ਦਰਸ਼ਕੋ, ਤੁਸੀਂ ਇਸ ਵਕਤ ਜੁੜ ਚੁੱਕੇ ਹੋ Real Fact News ਦੇ ਨਾਲ ਤੇ ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ। ਅੱਜ ਇਸ ਵਕਤ ਅਸੀਂ ਬੱਧਨੀ ਕਲਾਂ ਨਿਹਾਲ ਸਿੰਘ ਵਾਲਾ ਰੋਡ ਦੇ ਉੱਪਰ ਬੀੜਰਾਊਕੇ ਬੱਸ ਸਟੈਂਡ ਦੇ ਉੱਪਰ ਮੌਜੂਦ ਹੈ। ਸਾਹਮਣੇ ਤੁਸੀਂ ਮੇਰੇ ਇੱਕ ਬੋਰਡ ਦੇਖ ਰਹੇ ਹੋਵੋਗੇ, ਬਾਪੂ ਪੂਰਨ ਸਿੰਘ ਜੀ ਧਾਲੀਵਾਲ ਔਰਗੈਨਿਕ ਸਬਜ਼ੀ ਫਾਰਮ। ਜਿਹੜਾ ਇਹ ਸਬਜ਼ੀ ਫਾਰਮ ਹੈ, ਇਹ ਕੋਲਡ ਸਟੋਰ ਰਾਊਕੇ ਕਲਾਂ ਰੋਡ ਦੇ ਉੱਪਰ ਹੈ, ਬੀੜਰਾਊਕੇ। ਔਰ ਜਿਹੜੀ ਯੂਨੀਕ ਚੀਜ਼ ਮੈਂ ਤੁਹਾਨੂੰ ਦੱਸਦਾ ਹਾਂ ਕਿ ਅੱਜ ਦਾ ਜਿਹੜਾ ਸਾਡਾ ਭੱਜ ਦੌੜ ਦਾ ਯੁੱਗ ਹੈ, ਆਧੁਨਿਕ ਯੁੱਗ ਹੈ, ਜਿਹੜੀਆਂ ਸਾਡੀਆਂ ਖਾਣ ਪੀਣ ਦੀਆਂ ਚੀਜ਼ਾਂ, ਹਰ ਚੀਜ਼ ਦੇ ਵਿੱਚ ਮਿਲਾਵਟਾਂ ਹੋ ਗਈ ਹੈ। ਪਿਓਰ ਚੀਜ਼ ਖਾਣ ਨੂੰ, ਖਾਸ ਕਰਕੇ ਸ਼ਹਿਰਾਂ ਦੇ ਰਹਿਣ ਵਾਲੇ ਲੋਕ ਪਿਓਰ ਚੀਜ਼ ਖਾਣ ਨੂੰ, ਪਿੰਡਾਂ 'ਚ ਵੀ ਹੁਣ ਤੱਕ, ਕਿਉਂਕਿ ਪਿੰਡਾਂ ਦਾ ਸਾਡਾ ਸ਼ਹਿਰੀਕਰਨ ਹੀ ਇੰਨਾ ਹੋ ਗਿਆ ਕਿ ਪਿਓਰ ਚੀਜ਼ ਖਾਣ ਨੂੰ ਬਹੁਤ ਘੱਟ ਮਿਲਦੀ ਹੈ। ਔਰ ਸਬਜ਼ੀ ਦੀ ਜੇ ਗੱਲ ਕੀਤੀ ਜਾਵੇ, ਇਸ ਵੀਡੀਓ ਚੋਂ ਮੇਰੇ ਖਿਆਲ ਇੱਕ ਨਹੀਂ, ਕਈ ਸਬਕ ਸਾਨੂੰ ਮਿਲਦੇ ਆ। ਨੰਬਰ 1 ਤਾਂ ਉਹਦੇ 'ਚ ਇਹ ਹੈ ਕਿ ਸਾਡੇ ਪੰਜਾਬ ਦੇ ਨੌਜਵਾਨਾਂ ਦੀ ਹੋੜ ਲੱਗੀ ਹੋਈ ਹੈ, ਵਿਦੇਸ਼ਾਂ ਵੱਲ ਭੱਜਦੇ ਆ, ਕੈਨੇਡਾ ਅਮਰੀਕਾ ਵੱਲ ਭੱਜਦੇ ਆ। ਪਰ ਜਿਹੜੀ ਕਹਿੰਦੇ ਹੁੰਦੇ ਆ, ਜੇ ਮਿਹਨਤ ਜਿਹਨੇ ਕਰਨੀ ਹੈ ਤਾਂ ਉਹ ਇੱਥੇ ਰਹਿ ਕੇ ਮਿਹਨਤ ਕਰਕੇ ਵੀ ਕਾਮਯਾਬ ਹੋ ਸਕਦਾ ਹੈ। ਇਹਦੀ ਉਦਾਹਰਨ ਮੈਂ ਤੁਹਾਨੂੰ ਦਿੰਨਾ, ਮੈਂ ਮਿਲਾਉਣਾ ਬਾਈ ਜੀ ਹੋਰਾਂ ਨਾਲ ਤੁਹਾਨੂੰ, ਇਹ ਨੌਜਵਾਨਾਂ ਦੇ ਨਾਲ, ਕਿਉਂਕਿ ਕੈਨੇਡਾ ਅਮਰੀਕਾ ਦੇ ਵਿੱਚ ਜਾ ਕੇ ਵੀ ਤਾਂ ਕੰਮ ਕਰਨਾ ਹੁੰਦਾ, ਪਰ ਜਿਹੜਾ ਬੰਦਾ ਇੱਥੇ ਮਨ ਬਣਾ ਲੇ ਕਿ ਮੈਂ ਇੰਡੀਆ ਦੇ ਵਿੱਚ ਰਹਿ ਕੇ, ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰਨਾ ਹੈ, ਤਾਂ ਉਹਦੇ ਲਈ ਕੋਈ ਦੂਰ ਨਹੀਂ, ਉਹਦੀ ਕੈਨੇਡਾ ਇੱਥੇ ਹੀ ਹੈ। ਮੈਂ ਵੀਰ ਜੀ ਹੋਰਾਂ ਬਾਰੇ ਦੱਸਦਿਆਂ ਆਪਾਂ ਉਹਨਾਂ ਤੋਂ ਜਾਣਦੇ ਹਾਂ। ਬਾਈ ਜੀ ਸੁਖਵਿੰਦਰ ਸਿੰਘ ਜੀ, ਇਹਨਾਂ ਨੇ ਇਹ ਕਨਸੈਪਟ ਲਿਆਂਦਾ, ਇਹ ਸ਼ੁਰੂ ਕੀਤਾ ਤੇ ਨਾਲ ਇਹ ਵੀਰ ਨੌਜਵਾਨ ਇਹਦੀ ਮਦਦ ਕੀਤੀ, ਇਹਨੂੰ ਨਾਲ ਲੈ ਕੇ ਆਂਦਾ, ਖਰਚਾ ਕੀਤਾ ਔਰ ਕੋਲਡ ਸਟੋਰ ਦੇ ਕੋਲ ਇਹਨਾਂ ਨੇ ਆਪਣਾ ਪ੍ਰੋਜੈਕਟ ਸ਼ੁਰੂ ਕੀਤਾ। ਆਜੋ ਵੀਰੇ, 2 ਮਿੰਟ, ਕੋਈ ਨਹੀਂ, ਤੁਸੀਂ ਕਰ ਲਓ, ਸੇਲ ਕਰ ਰਹੇ ਹੋ? ਕਰ ਲਓ, ਕਰ ਲਓ ਤੁਸੀਂ, ਪੈਸੇ ਤਾਂ ਵੱਟੋ, ਇਹ ਤਾਂ ਚੱਲਦਾ ਰਹਿਣਾ। ਬਾਈ ਜੀ, ਕੀ ਨਾਮ ਹੈ ਆਪਣਾ?
ਸੁਖਜਿੰਦਰ ਸਿੰਘ।
ਸੁਖਜਿੰਦਰ ਸਿੰਘ। ਮੈਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਅੱਜ ਕੱਲ ਜਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਸ਼ੁੱਧ ਨਹੀਂ ਮਿਲਦੀਆਂ, ਤੇ ਇਸ ਚੀਜ਼ ਨੂੰ ਸਾਡੇ ਜਿਹੜੇ ਅੱਜ ਕੱਲ ਸ਼ਹਿਰੀ ਲੋਕ ਹੈ ਖਾਸ ਕਰ, ਵੈਸੇ ਤਾਂ ਪਿੰਡਾਂ 'ਚ ਵੀ ਸ਼ਹਿਰਾਂ ਵਾਲਾ ਕੰਮ ਹੀ ਹੋ ਗਿਆ, ਪਿੰਡਾਂ ਦਾ ਸ਼ਹਿਰੀਕਰਨ ਹੋ ਗਿਆ, ਉਹਦੇ ਨੁਕਸਾਨ ਵੀ ਹੋਏ ਆ। ਪਹਿਲਾਂ ਲੋਕ ਆਪਣੀ ਸਬਜ਼ੀ ਉਗਾਉਂਦੇ ਸੀਗੇ, ਪਿਓਰ ਚੀਜ਼ ਖਾਂਦੇ ਸੀ, ਤੇ ਅੱਜ ਕੱਲ ਤਾਂ ਜਿਹੜਾ ਰੇਹਾਂ ਸਪਰੇਹਾਂ ਦੇ ਨਾਲ ਸਬਜ਼ੀ ਆਉਂਦੀ ਹੈ ਮਾਰਕੀਟ 'ਚ, ਕਿਵੇਂ ਕਿਵੇਂ ਤਿਆਰ ਹੁੰਦੀ ਹੈ, ਇਹ ਸਾਨੂੰ ਕੋਈ ਦੱਸਣ ਦੀ ਲੋੜ ਨਹੀਂ ਹੈਗੀ, ਸਾਰੇ ਦਰਸ਼ਕ ਜਾਣਦੇ ਆ। ਇਸੇ ਕਰਕੇ ਜਿਹੜਾ ਇਹ ਸ਼ਬਦ ਹੈ ਔਰਗੈਨਿਕ ਫਾਰਮਿੰਗ, ਇਹ ਬਹੁਤ ਮਹੱਤਵਪੂਰਨ ਤੇ ਮਾਇਨੇ ਰੱਖਦਾ ਹੈ। ਮੈਂ ਸਭ ਤੋਂ ਪਹਿਲਾਂ ਤਾਂ ਜਾਣਨਾ ਚਾਹੁੰਦਾ ਹਾਂ ਵੀ ਇਹ ਤੁਹਾਡਾ ਕਨਸੈਪਟ ਕਿਵੇਂ ਲਿਆਂਦਾ ਤੇ ਕਿੰਨੀ ਕੁ ਖੇਤੀ ਤੋਂ ਹੁਣ ਤੁਸੀਂ ਸ਼ੁਰੂਆਤ ਕੀਤੀ ਹੈ। ਦਰਸ਼ਕ ਤੁਹਾਨੂੰ ਦੇਖ ਰਹੇ ਹੈ, ਥੋੜਾ ਜਿਹਾ ਆਪਣੇ ਕੰਮ ਬਾਰੇ ਦੱਸੋ।
2 ਕਿੱਲਿਆਂ ਸ਼ੁਰੂ ਕੀਤਾ।
2 ਕਿੱਲੇ।
ਪਹਿਲੀ ਵਾਰ ਲਾਈ ਹੈ ਸਬਜ਼ੀ।
ਅੱਛਾ।
ਕਾਫੀ ਰਿਸਪੌਂਸ ਮਿਲ ਰਿਹਾ।
ਹਾਂ, ਤੇ ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਕਹਿ ਦਿੰਦੇ ਆ ਕਿ ਆਰਗੈਨਿਕ ਹੈ।
ਹਾਂਜੀ ਹਾਂਜੀ।
ਦਰਸ਼ਕ ਹੈ, ਉਹਨਾਂ ਨੂੰ ਅੱਜ ਕੱਲ ਯਕੀਨ ਕਰਨਾ ਬਹੁਤ ਔਖਾ ਹੋ ਜਾਂਦਾ ਹੈ ਵੀ ਕਿਹੜੀ ਚੀਜ਼, ਕਿਉਂਕਿ ਕਹਿਣਾ ਚ ਤੇ ਵਿਸ਼ਵਾਸ ਕਰਨਾ, ਕਿਉਂਕਿ ਜਿਹੜਾ ਇੱਕ ਵੀਡੀਓ ਦੇਖ ਰਹੇ ਉਹਨਾਂ ਵਾਸਤੇ ਵਿਸ਼ਵਾਸ ਕਰਨਾ ਔਖਾ ਹੋ ਜਾਂਦਾ ਹੈ। ਜੇ ਆਪਾਂ ਇਹ ਦਾਅਵਾ ਕਰ ਰਹੇ ਹਾਂ ਤਾਂ ਵਾਕਈ ਇਹ ਆਰਗੈਨਿਕ ਹੈ?
ਬਿਲਕੁਲ।
ਕੀ ਪਾਉਣੇ ਇਹਨੂੰ?
ਜਿਹੜਾ ਕੁਛ ਪਹਿਲਾਂ ਵਾਹਣ ਵਿੱਚ ਪਿਆ ਹੋਇਆ, ਉਹ ਪਹਿਲੀ ਵਾਰ ਸਬਜ਼ੀ ਲਾਈ ਹੈ। ਆਪਣਾ ਸਰੋਂ ਵਾਲਾ ਵਾਹਣ ਸੀਗਾ, ਕੁਛ ਆਲੂ ਸੀਗੇ ਤੇ ਉਦੋਂ ਉੱਪਰ ਇਹਦੇ ਕੁਛ ਨਹੀਂ ਸੀ ਪਾਇਆ, ਬਿਲਕੁਲ ਰੇਹ ਨਹੀਂ ਪਾਇਆ।
ਮਤਲਬ ਕੋਈ ਸਪਰੇਅ ਨਹੀਂ, ਕੁਝ ਨਹੀਂ।
ਅਸੀਂ ਆਰਗੈਨਿਕ ਬਿਲਕੁਲ ਰੂੜੀ ਦਾ ਇਕੱਲੇ ਦੇ।
ਰੂੜੀ ਦਾ ਰੇਹ ਪਾਇਆ। ਚਲੋ, ਉਹ ਤਾਂ
ਇਹ ਤਕਰੀਬਨ ਜੀ 5-4 ਕਿੱਲੇ ਟੁੱਟਦੀ ਆ ਸਬਜ਼ੀ। ਕੱਦੂ ਸਾਡੇ ਕੋਲੇ ਬਹੁਤ ਹੁੰਦੇ ਆ। ਅਸੀਂ ਭਲਾ ਇੱਕ ਦੋ ਦਿਨ ਠਹਿਰ ਕੇ ਲਾ ਦਿੰਦੇ ਆ ਸਬਜ਼ੀ, ਪਰ ਉਹ ਬਾਹਰੋਂ ਲਿਆ ਕੇ ਨਹੀਂ ਲਾਉਂਦੇ ਜੀ।
ਅੱਛਾ।
ਜਿੰਨੀ ਟੁੱਟਦੀ ਆ ਉਨੀ ਵੀ, ਭਲਾ ਕਿਲੋ ਟੁੱਟੇ, 2 ਕਿਲੋ ਟੁੱਟੇ, ਉਹਨੂੰ ਵੀ ਰੱਖਣੀ ਆ ਜੀ ਅਸੀਂ।
ਜਿੰਨੀ ਆਪਣੇ ਫਾਰਮ ਤੇ ਪੈਦਾ
ਮਤਲਬ ਉਨੀ ਲਿਆਉਣੇ ਆ ਉੱਥੋਂ, ਮਤਲਬ ਜਿੰਨੀ ਇੱਥੇ ਸੇਲ ਹੁੰਦੀ ਹੈ, ਮਤਲਬ ਵਾਧੂ।
ਜਾਣੀ ਵੀ ਕਹਿਣ ਦਾ ਭਾਵ ਬਿਨਾਂ ਰੇਹ ਸਪਰੇਅ ਤੋਂ ਤਾਂ ਇੰਨੀ ਵੀ ਟੁੱਟਦੀ ਆ ਜੀ। ਜੇ ਉਹ ਰੇਹ ਰੂ ਪਾਉਣਾ ਹੋਵੇ ਤਾਂ ਜੀ ਕਿੰਨੇ ਮਰਜ਼ੀ ਤੋੜ ਲਓ।
ਅੱਛਾ, ਇਹ ਚੀਜ਼ ਦਾ ਕਿੰਨਾ ਕੁ ਫਰਕ ਪੈਂਦਾ ਬਾਈ, ਮਤਲਬ ਜਿਵੇਂ ਹੁਣ ਰੇਹ ਸਪਰੇਅ, ਹਾਂ, ਝਾੜ ਦਾ?
ਝਾੜ ਦਾ ਕਾਫੀ ਫਰਕ ਪੈਂਦਾ।
ਪੈਂਦਾ ਹੈ।
ਹਾਂਜੀ, ਝਾੜ ਥੋੜਾ ਘੱਟ ਹੈ ਜੀ, ਬਣਦੀ ਬਹੁਤ ਵਧੀਆ ਜੀ ਸਬਜ਼ੀ।
ਜੇ ਤੁਸੀਂ ਖਾਓਗੇ ਤਾਂ ਆਪਾਂ ਨੂੰ ਫੇਰ ਪਤਾ।
ਪਰ ਵੈਲਿਊ ਫਿਰ ਪਤਾ ਲੱਗਦੀ ਹੈ ਵੀ ਜਿਹੜਾ ਝਾੜ ਭਾਵੇਂ ਘੱਟ ਹੈ, ਪਰ ਜਿਹੜੇ ਲੋਕ ਇਸ ਚੀਜ਼ ਦੀ ਵੈਲਿਊ ਸਮਝਦੇ ਆ, ਕਿਉਂਕਿ ਡਾਕਟਰ ਅੱਜ ਕੱਲ ਕਹਿੰਦੇ ਆ ਕਿ ਭਾਈ ਰੇਹ ਸਪਰੇਅ ਤੋਂ ਬਿਨਾਂ ਜਿਹੜੀਆਂ ਚੀਜ਼ਾਂ ਖਾਓ, ਆਰਗੈਨਿਕ ਚੀਜ਼ਾਂ ਖਾਓ, ਔਰ ਲੋਕ ਤਰਸਦੇ ਆ।
ਸਮਝਦੇ, ਉਹਨਾਂ ਨੂੰ
ਹਾਂਜੀ ਹਾਂਜੀ।
ਮਿਲਦੀ ਨਹੀਂ ਉਹਨਾਂ ਨੂੰ।
ਬਹੁਤ ਇੱਥੋਂ ਗੱਡੀਆਂ ਜਾਂਦੀਆਂ ਜੀ, ਫੇਰ ਬੇਕ ਕਰਕੇ ਆਉਂਦੇ ਆ, ਪੜ੍ਹਦੇ ਆ ਬੋਰਡ।
ਬੋਰਡ ਪੜ੍ਹ ਕੇ ਆਉਂਦੇ।
ਹਾਂਜੀ, ਉਹ ਇੱਕ ਦਿਨ ਲੈ ਜਾਂਦੇ ਆ, ਦੂਸਰੇ ਦਿਨ ਕਾਫੀ ਇਕੱਠੀ ਇਕੱਠੀ ਲੈ ਜਾਂਦੇ ਜੀ।
ਅੱਛਾ।
ਸਬਜ਼ੀ, ਹਾਂਜੀ।
ਮੈਂ ਤੁਹਾਨੂੰ ਦੱਸ ਦੇਵਾਂ ਦਰਸ਼ਕੋ ਕਿ ਬਾਈ ਜੀ ਹੋਰਾਂ ਨੇ ਜਿਵੇਂ ਦੱਸਿਆ ਕਿ 2 ਕਿੱਲਿਆਂ ਤੋਂ ਸ਼ੁਰੂਆਤ ਕੀਤੀ ਹੈ ਇਹਨਾਂ ਨੇ, ਇੱਕ ਟਰਾਇਲ ਹੈ ਔਰ ਜਿਵੇਂ ਰਿਸਪੌਂਸ ਮਿਲ ਰਿਹਾ ਤੇ ਅੱਗੇ ਬਾਈ ਜੀ ਫਿਰ ਤੁਸੀਂ ਇਹਨੂੰ ਵਧਾਓਗੇ, ਵਧਾਉਣ ਬਾਰੇ ਸੋਚ ਰਹੇ ਹੋ?
ਵਧਾਉਣ ਦਾ ਹੈਗਾ, ਹਾਂਜੀ, ਪ੍ਰੋਗਰਾਮ ਸਾਡਾ।
ਅੱਛਾ।
ਜੇ ਇੱਦਾਂ ਹੀ ਲੋਕਾਂ ਦੀ ਸਪੋਰਟ ਮਿਲਦੀ ਰਹੀ ਤਾਂ ਜ਼ਰੂਰ ਵਧਾਵਾਂਗੇ।
ਕਿਹੜੀ ਕਿਹੜੀ ਸਬਜ਼ੀ ਲਾਈ ਹੈ?
ਇਸ ਟਾਈਮ ਆਪਣੇ ਤਕਰੀਬਨ ਜਿਹੜੀਆਂ ਇਸ ਰੁੱਤ ਦੀਆਂ ਸਬਜ਼ੀਆਂ ਸਾਰੀਆਂ ਹੀ।
ਕੱਦੂ, ਭਿੰਡੀ, ਪੇਠਾ,
ਹਾਂ, ਮਤੀਰਾ ਜੀ, ਫਲੀਆਂ, ਗਵਾਰਾ ਫਲੀ,
ਮਤੀਰਾ, ਚੌਲਾ, ਸਭ ਕੁਛ।
ਸਾਰਾ ਕੁਝ ਹੈ। ਤੇ ਦੂਜੀ ਗੱਲ ਆ ਜਾਂਦੀ ਹੈ ਕਿ ਹੁਣ ਇੱਥੋਂ ਤਾਂ ਲੈ ਜਾਂਦੇ ਆ, ਅੱਜ ਜਦੋਂ ਵੀਡੀਓ ਤੁਹਾਡੀ ਜਾਣੀ ਹੈ, ਮੈਂ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਜਦੋਂ ਨਿਹਾਲ ਸਿੰਘ ਵਾਲਾ ਤੋਂ ਆਪਾਂ ਬੱਧਨੀ ਕਲਾਂ ਨੂੰ ਜਾਂਦੇ ਆ, ਇਹ ਰੋਡ ਦੇ ਉੱਪਰ ਬੀੜਰਾਊਕੇ ਪਿੰਡ ਹੈ, ਬਿਲਕੁਲ ਗੇਟ ਦੇ ਉੱਪਰ ਇਹਨਾਂ ਦਾ ਅੱਡੇ ਦੇ ਉੱਪਰ ਲਗਾਇਆ ਹੋਇਆ ਹੈ। ਔਰ ਉਨੀ ਕੁ ਸਬਜ਼ੀ ਲਿਆਉਂਦੇ ਆ ਜਿੰਨੀ ਕੁ ਮਤਲਬ ਵਿਕਦੀ ਹੈ, ਸਾਫ਼ ਸਫਾਈ ਦਾ ਵੀ ਪੂਰਾ ਪ੍ਰਬੰਧ ਰੱਖਦੇ ਆ। ਤੇ ਮੈਨੂੰ ਇਹ ਚੀਜ਼ ਬੜੀ ਵਧੀਆ ਲੱਗੀ ਕਿਉਂਕਿ ਇੱਕ ਜਿਹੜੀ ਭੱਜ ਦੌੜ ਦੀ ਜ਼ਿੰਦਗੀ ਆ, ਹੋੜ 'ਚ ਨਹੀਂ ਲੱਗੇ, ਤੁਸੀਂ ਇੱਕ ਆਪਣਾ ਨਵਾਂ ਕਨਸੈਪਟ ਚਲਾਇਆ।
ਹਾਂਜੀ ਹਾਂਜੀ।
ਇਹ ਤੁਸੀਂ ਮਤਲਬ ਇਹ ਕਿਸੇ ਨੇ ਆਈਡੀਆ ਦਿੱਤਾ ਜਾਂ?
ਆਈਡੀਆ ਤਾਂ ਕਿਸੇ ਨੇ ਦਿੱਤਾ ਨਹੀਂ, ਇਹ ਮੁੰਡਾ ਵਿਹਲਾ ਸੀਗਾ ਜੀ। ਤੇ ਕੰਮ ਲੇਬਰ ਦੇ ਨਾਲ ਹੀ ਕੰਮ ਚੱਲਣਾ, ਇਹਦਾ ਜਾਲ ਬੰਨ੍ਹਣ ਦਾ ਕੰਮ ਸੀ।
ਅੱਛਾ ਅੱਛਾ।
ਇਹ ਮੇਰੇ ਨਾਲ ਬਾਈ ਆਪਾਂ ਕੰਮ ਕਰੀਏ।
ਹਾਂ, ਕਿਉਂਕਿ ਸਾਡੇ ਕਿਸਾਨ ਬਈ ਜੀ ਮਾਰਕੀਟਿੰਗ ਤੇ ਆ ਕੇ ਰੌਲਾ ਪੈ ਜਾਂਦਾ, ਮਾਰਕੀਟਿੰਗ ਤੇ ਮਾਰ ਖਾ ਜਾਂਦੇ ਆ।
ਉਹਦੀ ਮਾਰਕੀਟ।
ਜ਼ਮੀਨ ਪੈਦਾ ਕਰ ਸਬਜ਼ੀ ਪੈਦਾ ਕਰਦੇ ਆ, ਕਣਕ ਪੈਦਾ ਕਰਦੇ ਆ, ਸਾਰਾ ਕੁਝ, ਪਰ ਉਹਦੀ ਮਾਰਕੀਟਿੰਗ ਹੈ ਜਿਹੜੀ ਆਪ ਨਹੀਂ ਕਰ ਪਾਉਂਦੇ।
ਰੱਖੀ ਹੈ ਜੀ ਪਿੰਡ 'ਚ।
ਉਹ ਜਿਹੜਾ ਰੇਟ ਹੈ ਹੋਰ ਕੋਈ ਤੈਅ ਕਰਦਾ ਹੈ।
ਜੇ ਆਪਾਂ ਖੁਦ ਮਾਰਕੀਟ ਕਰਾਂਗੇ, ਆਪਾਂ ਰੇਟ ਵਧੀਆ ਮਿਲੂਗਾ।
ਰੇਟ ਵਧੀਆ।
ਅਸੀਂ ਕੋਈ ਵੀ ਸਬਜ਼ੀ ਆ, ਵੀਰ ਹੁਣੇ ਨਾਲ ਮੇਰੇ ਆ, ਸਕੂਟਰੀਆਂ ਸਾਡੀਆਂ ਲਈਆਂ ਵਾ ਜੀ, ਘਰੇ ਪਹੁੰਚਦੇ ਕਰਦੀ ਨੇ ਜੇ ਕੋਈ ਫੋਨ ਕਰਦਾ ਜੀ।
ਹੋਮ ਡਿਲੀਵਰੀ ਵੀ ਆ?
ਹਾਂਜੀ ਹਾਂਜੀ।
ਮੈਂ ਕਿਉਂਕਿ ਜਿਹੜੇ ਆਸ-ਪਾਸ ਦੇ ਪਿੰਡ ਹੈ, ਨੰਗਲ, ਰਣਸੀਂਹ, ਧੂਰਕੋਟ, ਨਿਹਾਲ ਸਿੰਘ ਵਾਲਾ ਤੱਕ, ਨਿਹਾਲ ਸਿੰਘ ਵਾਲਾ ਦੇ ਵੀ ਜਿਹੜੇ ਸ਼ਹਿਰ ਦੇ ਰਹਿਣ ਵਾਲੇ ਲੋਕ ਹੈ, ਉਹਨਾਂ ਲਈ ਬੜੀ ਖੁਸ਼ਖਬਰੀ ਹੈ, ਕਿਉਂਕਿ ਮੈਨੂੰ ਪਤਾ ਕਿ ਕੋਈ ਸ਼ਹਿਰੀਆਂ ਲਈ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਪਿਓਰ ਚੀਜ਼ਾਂ ਮਿਲਣੀਆਂ ਮੁਸ਼ਕਲ ਹੋ ਜਾਂਦੀਆਂ। ਔਰ ਜੇ ਤੁਸੀਂ ਨਿਹਾਲ ਸਿੰਘ ਵਾਲੇ ਬੈਠੇ ਵੀ ਆਪਣੇ ਘਰ ਸਬਜ਼ੀ ਮੰਗਵਾਉਣਾ ਚਾਹੁੰਦੇ ਆ, ਉੱਥੋਂ ਤੱਕ ਵੀ ਪਹੁੰਚਾ ਦਿੰਦੇ ਆ ਜੀ?
ਹਾਂਜੀ ਹਾਂਜੀ।
ਹੋਮ ਡਿਲੀਵਰੀ ਨਿਹਾਲ ਸਿੰਘ ਵਾਲੇ ਤੱਕ?
ਵਾਧੂ, ਹਾਂਜੀ, ਹਰ ਰੋਜ਼ ਹੀ ਹੁੰਦੀ ਹੈ ਜੀ।
ਮੈਂ ਕਿਹਾ ਮੈਂ ਐਵੇਂ ਨਾ ਨਾ ਕਹਿ ਦਿਆਂ ਬਾਅਦ ਚ।
ਨਹੀਂ, ਤੁਹਾਡੇ ਕਹਿਣ ਤੋਂ ਬਿਨਾਂ ਪਹਿਲਾਂ ਹੀ ਜਾਂਦੀ ਹੈ ਜੀ।
ਜਾਂਦੀ ਹੈ?
ਹਾਂਜੀ, ਹਾਂਜੀ।
ਅੱਛਾ ਬਾਈ ਜੀ, ਜਿਹੜੇ ਨਹੀਂ ਜਿਨ੍ਹਾਂ ਨੂੰ ਪਤਾ ਤੇ ਉਹਨਾਂ ਲਈ ਇਹ ਖੁਸ਼ਖਬਰੀ ਹੈ। ਇੱਕ ਵਾਰ ਇੱਕ ਝਲਕ ਦਿਖਾ ਦਿਓ, ਮੈਂ ਫੋਨ ਨੰਬਰ ਵੀ ਬੋਲ ਦਿੰਦਾ। ਬਾਪੂ ਪੂਰਨ ਸਿੰਘ ਧਾਲੀਵਾਲ ਆਰਗੈਨਿਕ ਸਬਜ਼ੀ ਫਾਰਮ ਹੈ, ਕੋਲਡ ਸਟੋਰ ਦੇ ਨੇੜੇ ਰਾਊਕੇ ਕਲਾਂ ਦੇ ਉੱਪਰ, ਜਿੱਥੇ ਜਾਨੀ ਇਹਨਾਂ ਦੀ ਸਬਜ਼ੀ ਉਗਾਈ ਜਾਂਦੀ ਹੈ। ਇੱਥੇ ਲਿਆ ਕੇ ਇਹਨਾਂ ਨੇ ਇੱਥੇ ਇਹਦੀ ਸੇਲ ਕਰਦੇ ਆ, ਮਾਰਕੀਟਿੰਗ ਆਪ ਕਰਦੇ ਆ। ਬਾਈ ਨੇ ਇਹ ਕਿਹਾ ਕਿ ਅਸੀਂ ਆਪ ਮਾਰਕੀਟਿੰਗ ਕਰਨੀ ਹੈ। ਔਰ ਹਰਜਿੰਦਰ ਜਿਹੜਾ ਇੰਸਟਾਗ੍ਰਾਮ ਦੇ ਉੱਪਰ ਇਹਨਾਂ ਦਾ ਆਈਡੀ ਵੀ ਹੈ ਹਰਜਿੰਦਰ 433, ਇਹਨੂੰ ਜਾ ਕੇ ਫੋਲੋ ਕਰ ਸਕਦੇ ਆ ਤੁਸੀਂ। ਉਹਦੇ ਤੋਂ ਇਹਦੀ ਜਾਣਕਾਰੀ ਹੋਰ ਵੀ ਮਿਲੂਗੀ ਤੁਹਾਨੂੰ, ਵੀਡੀਓ ਵਗੈਰਾ। ਤੇ ਜਰੂਰ ਸਪੋਰਟ ਕਰੋ ਜੇ ਕੋਈ ਆਪਣਾ ਪੰਜਾਬੀ ਭਰਾ ਇੱਕ ਨਵਾਂ ਕਨਸੈਪਟ ਲੈ ਕੇ ਆਉਂਦਾ ਹੈ। ਅਸੀਂ ਵਿਦੇਸ਼ਾਂ ਵੱਲ ਭੱਜਦੇ ਹਾਂ ਬਈ ਜੀ, ਹਮ ਤਾਂ ਨੌਜਵਾਨ ਅੱਜ ਕੱਲ੍ਹ ਇਹ ਹੈ ਵੀ ਵਿਦੇਸ਼ਾਂ ਨੂੰ ਵੀਜ਼ੇ ਲਵਾਏ, ਅਮਰੀਕਾ, ਕੈਨੇਡਾ ਹੀ, ਪਰ ਜਿਹੜਾ ਬੰਦਾ ਮਿਹਨਤ ਕਰੇ ਤਾਂ ਇੱਥੇ ਵੀ ਇੱਥੇ ਕੈਨੇਡਾ।
ਇੱਥੇ ਕੈਨੇਡਾ ਜੀ। ਤਾਂ ਮਾਰਕੀਟ ਤੇ ਆ ਕੇ ਫਰਕ ਇੱਥੇ ਪੈਂਦਾ, ਹਰੇਕ ਬੰਦਾ ਨਹੀਂ ਕਰਦਾ ਡਾਇਰੈਕਟ ਮਾਰਕੀਟ। ਜੇ ਡਾਇਰੈਕਟ ਮਾਰਕੀਟਿੰਗ ਕਰਾਂਗੇ ਆਪਾਂ,
ਡਾਇਰੈਕਟ ਮਾਰਕੀਟਿੰਗ 'ਚ ਫਾਇਦਾ ਹੈ।
ਉਹਦੇ ਵਿੱਚ ਹੀ।
ਨਹੀਂ, ਬਹੁਤ ਫਾਇਦਾ ਵੀ।
ਤੁਹਾਡਾ ਜਿਹੜੇ ਵਿਚੋਲੇ ਕੱਟੇ ਜਾਂਦੇ ਆ।
ਹਾਂਜੀ ਹਾਂਜੀ, ਵਿਚੋਲੇ ਵੀ, ਨਾਲੇ ਜੀ ਆਪ ਸਾਫ ਸੁਥਰੀ ਸਬਜ਼ੀ ਦਿਓ ਜੀ। ਕੋਈ ਰੇਹ ਸਪਰੇਅ ਤੋਂ ਬਿਨਾਂ ਜੀ।
ਤੁਹਾਡੇ ਆਪਣੇ ਮਨ ਨੂੰ ਵੀ ਤਸੱਲੀ ਹੈ ਤੇ ਗਾਹਕ ਦੇ ਮਨ ਨੂੰ ਵੀ ਤਸੱਲੀ ਹੈ।
ਹਾਂਜੀ ਹਾਂਜੀ ਹਾਂਜੀ। ਬਹੁਤ ਉੱਥੇ ਭੈਣ ਮਾਤਾ ਹੁਣੀ ਬੈਠੀਆਂ, ਉਹਨਾਂ ਨੂੰ ਪੁੱਛ ਲਓ ਭਲਾ ਜਾ ਕੇ।
ਅੱਛਾ, ਮਾਤਾ ਹੋਰਾਂ ਨੇ
ਅੱਜ ਉਹਨਾਂ ਨੇ ਬੁੱਕ ਕਰਾਈਆਂ ਫਲੀਆਂ ਜੀ।
ਅੱਛਾ।
ਕਹਿੰਦੇ ਸਾਨੂੰ ਜਦੋਂ ਹੋਈਆਂ 2 ਦਿਨਾਂ ਤੋਂ ਬਾਅਦ ਦੇ ਦਿਓ ਜੀ।
ਵੈਸੇ ਇਹ ਮੌਜ ਹੈ ਹਨਾ, ਕਿਉਂਕਿ
2-3 ਦਿਨ ਬਾਅਦ ਟੁੱਟਦੀ ਰਹਿੰਦੀ ਸਬਜ਼ੀ ਜਿਹੜੀ ਛੋਟੀ ਥੋੜੀ।
ਕਿਉਂਕਿ ਥੋੜੀ ਟੁੱਟਦੀ ਹੈ ਨਾ।
ਸਾਰਾ ਕੁਝ।
ਸ਼ੁਰੂ ਪਹਿਲੀ ਵਾਰ ਕੀਤਾ ਹੈ, ਸਾਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਸੀ ਵੀ।
ਵੈਸੇ ਇੱਕ ਚੀਜ਼ ਕਿਉਂਕਿ ਜਦੋਂ ਇਹ ਹੌਲੀ ਹੌਲੀ ਪਤਾ ਲੱਗੇਗਾ ਏਰੀਏ ਦੇ ਵਿੱਚ, ਇਹ ਵੀਡੀਓ ਵੀ ਜਾਏਗੀ, ਤੁਹਾਡੇ ਤੋਂ ਮੇਰੇ ਖਿਆਲ ਸਪਲਾਈ ਨਹੀਂ ਪੂਰੀ ਆਉਣੀ।
ਨਹੀਂ ਹੋਣੀ।
ਕਿਉਂਕਿ ਤੁਹਾਡਾ ਹਾਂ, ਬਿਲਕੁਲ।
ਮੈਨੂੰ ਲੱਗਦਾ ਉਮੀਦ ਹੈ।
ਔਰ ਮੈਂ ਕਹਿੰਦਾ ਵੀ ਸਾਡੀਆਂ ਵੀ
ਸਪੋਰਟ ਮਿਲ ਰਹੀ ਹੈ ਆਪਾਂ ਨੂੰ।
ਬਹੁਤ ਸਪੋਰਟ ਆ ਜੀ ਇਹਨੂੰ। ਅਸੀਂ ਪਹਿਲਾਂ ਘਰੇ ਰੱਖੀ ਸੀ ਸਬਜ਼ੀ, ਪਰ ਇੱਥੇ ਬਹੁਤ ਵਧੀਆ ਜੀ, ਜਿੰਨੇ ਵੀ ਰਾਹ 'ਚ ਜਾਂਦੇ ਆ।
ਬਿਲਕੁਲ, ਕਿਉਂਕਿ ਰਾਹਗੀਰ ਵੀ ਰੁਕ ਜਾਂਦੇ ਆ ਨਾ, ਸਭ ਤੋਂ ਵੱਡੀ ਗੱਲ।
ਹਾਂਜੀ,
ਜੀ ਜੀ ਜੀ।
ਤੇ ਸੋ ਸਾਡੇ ਵੱਲੋਂ ਬਾਈ ਜੀ ਬੈਸਟ ਆਫ ਲੱਕ ਦੁਆਵਾਂ ਹੈ। ਤੇ ਸੋ ਦਰਸ਼ਕਾਂ ਲਈ ਨਿਹਾਲ ਸਿੰਘ ਵਾਲਾ, ਬੱਧਨੀ ਕਲਾਂ ਔਰ ਆਸ-ਪਾਸ ਦੇ ਜਿਹੜੇ ਪਿੰਡ ਹੈ, ਬੀੜ ਬੱਧਨੀ, ਨੰਗਲ, ਧੂਰਕੋਟ, ਰਾਊਕੇ ਕਲਾਂ ਜਾਂ ਰਣਸੀਂਹ ਕਲਾਂ, ਰਣਸੀਂਹ ਖੁਰਦ, ਇਹ ਪਿੰਡਾਂ 'ਚੋਂ ਵੀ ਤੁਸੀਂ ਡਾਇਰੈਕਟ ਕਾਲ ਕਰ ਸਕਦੇ ਹੋ। 9855537305, 98148 15433, ਇਹ ਬਾਈ ਜੀ ਹੋਰਾਂ ਦਾ ਨੰਬਰ ਹੈ, ਨਾਲ ਇੰਸਟਾ ਦੀ ਆਈਡੀ ਹੈ ਹਰਜਿੰਦਰ433। ਹਾਂਜੀ, ਤੁਸੀਂ ਕੁਝ ਕਹਿਣ ਲੱਗੇ ਸੀ?
ਹਾਂਜੀ, ਨਾਲ ਆਪਾਂ ਘਰੇ ਸ਼ਾਪ ਕਰ ਰਹੇ ਹਾਂ ਜੀ।
ਅੱਛਾ।
ਦੁੱਧ, ਦਹੀਂ, ਪਨੀਰ, ਬਿਲਕੁਲ ਆਪਦਾ ਆਪਣਾ।
ਉਹ ਵੀ ਆਰਗੈਨਿਕ ਮਤਲਬ?
ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਅੱਜ ਕੱਲ ਪਨੀਰ ਵਗੈਰਾ ਵੀ
ਨਹੀਂ, ਨਹੀਂ, ਉਹ ਵੀ ਆਪਾਂ ਜੀ ਸ਼ਾਪ ਤਿਆਰ ਕਰ ਰਹੇ ਹਾਂ ਜੀ।
ਅੱਛਾ, ਅੱਛਾ, ਉਹ ਵੀ ਸ਼ੁਰੂ ਕਰਨਾ ਹੈ।
ਉਹ ਵੀ ਸ਼ੁਰੂ ਕਰਾਂਗੇ। ਹਾਂਜੀ।
ਚਲੋ, ਸਾਡੀਆਂ ਦੁਆਵਾਂ ਤੁਹਾਡੇ ਨਾਲ ਹੈ, ਉਮੀਦ ਕਰਦੇ ਹਾਂ ਕਿਉਂਕਿ ਨੌਜਵਾਨਾਂ ਲਈ ਇੱਕ ਵਧੀਆ ਸੇਧ ਹੈ ਜੀ। ਤੁਸੀਂ ਇੱਥੇ ਕੰਮ ਕਰੋ ਤੇ ਬਾਈ ਹੋਰਾਂ ਦਾ ਮੈਂ ਕਹਿੰਦਾ ਵੀ ਤੁਹਾਡਾ ਵੀ ਧੰਨਵਾਦ ਕਰਨਾ ਬਣਦਾ ਕਿ ਤੁਸੀਂ ਜਿਹੜਾ ਨੌਜਵਾਨਾਂ ਦਾ ਸਾਥ ਦੇ ਰਹੇ ਹੋ, ਨਾਲ ਚਲੋ ਆਪਣੀ ਵੀ ਕਰ ਰਹੇ ਹੋ ਤੇ ਪਰ ਇਹਨਾਂ ਲਈ ਵੀ ਇੱਕ ਉਮੀਦ ਦੀ ਕਿਰਨ ਹੈ ਜਿਹੜੀ ਜਾਗੀ। ਤੁਸੀਂ ਜਿਹੜੇ ਨੌਜਵਾਨ ਵੀਰ ਦੇਖ ਰਹੇ ਆ, ਜਿਹੜੇ ਕੋਈ ਵਿਦੇਸ਼ਾਂ ਦਾ ਸੁਪਨਾ ਪਾਲੀ ਬੈਠੇ ਆ, ਕੁਝ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕਹਿੰਦਾ ਵੀ ਕੈਨੇਡਾ ਹੀ ਇੱਥੇ ਜਿਹੜਾ ਕੰਮ ਕਰਨਾ ਕਰਦਾ ਜਿਹੜਾ
ਆਪਦਾ ਕੰਮ ਸ਼ੁਰੂ ਕਰੋ ਜੀ, ਵਧੀਆ।
ਮਾਰਕੀਟ
ਕੋਈ ਡਰ ਨਹੀਂ।
ਡਾਇਰੈਕਟ ਮਾਰਕੀਟ ਕਰੋ। ਮੰਡੀਆਂ ਦੇ ਵਿੱਚ ਆਪਾਂ ਨੂੰ ਮੁੱਲ ਨਹੀਂ ਮਿਲਣਾ ਤੇ ਨਾ ਹੀ ਮਿਲੂਗਾ ਕਦੇ। ਆਪਣੀ ਕਦਰ ਨਹੀਂ ਹੁੰਦੀ ਇਹ ਚੀਜ਼। ਔਰਗੈਨਿਕ ਹਰੇਕ ਬੰਦਾ ਨਹੀਂ ਸਮਝਦਾ, ਜਿਹੜਾ ਖਾਂਦਾ ਉਹ ਚੀਜ਼ ਪਤਾ ਫੇਰ ਲੱਗਦਾ।
ਉਹ ਬਿਲਕੁਲ। ਸੋ ਜਿਹੜੇ ਸਮਝਦੇ ਆ ਪੜ੍ਹੇ ਲਿਖੇ ਲੋਕ, ਉਹ ਉਹਨਾਂ ਨੂੰ ਪਤਾ ਹੈ ਆਰਗੈਨਿਕ ਦਾ ਮਤਲਬ ਪਤਾ ਹੈ ਤੇ ਇਹਦੇ ਜਿਹੜੇ ਫਾਇਦੇ ਆ ਉਹ ਵੀ ਪਤਾ ਹੈ ਸਾਨੂੰ ਕਿ ਬਿਨਾਂ ਰੇਹ ਸਪਰੇ ਅੱਜ ਕੱਲ ਬਿਮਾਰੀਆਂ ਜਿਹੜੀਆਂ, ਕਿਵੇਂ ਸਬਜ਼ੀਆਂ ਤਿਆਰ ਕੀਤੀਆਂ ਜਾਂਦੀਆਂ, ਗੰਦੇ ਪਾਣੀਆਂ ਨਾਲ ਸਬਜ਼ੀਆਂ ਤਿਆਰ ਕੀਤੀਆਂ ਜਾਂਦੀਆਂ। ਸੋ ਉਸ ਚੀਜ਼ ਤੋਂ ਲੋਕਾਂ ਨੂੰ ਬਹੁਤ ਪਤਾ ਹੈ, ਸੋਸ਼ਲ ਮੀਡੀਆ ਰਾਹੀਂ ਅਵੇਅਰ ਹੈ।
ਕੋਈ ਨਹੀਂ ਜੀ ਇਹਦੇ ਬਾਰੇ, ਬਸ ਵਧੀਆ ਦੇਵਾਂਗੇ ਸਬਜ਼ੀ, ਬਿਨਾਂ ਰੇਹ ਸਪਰੇਅ ਤੋਂ ਦੇਵਾਂਗੇ ਜੀ। ਭਲਾ ਥੋੜੀ ਹੋਵੇ, ਥੋੜੀ ਵੇਚ ਲਾਂਗੇ, ਪਰ ਰੇਹ ਸਪਰੇਅ ਤੋਂ
ਲੋਕ ਸਾਨੂੰ ਕਹਿਣਗੇ ਇੱਥੇ ਹੋਰ ਫਲਾਨੀ ਚੀਜ਼ ਲਿਆ ਕੇ ਰੱਖ, ਨਾਲ ਆ ਵਿੱਚ ਆਪਾਂ ਵੇਚਣੇ ਆ।
ਸਬਜ਼ੀ ਵੇਚ ਹਾਂ, ਬਿਲਕੁਲ, ਇਹ ਬਹੁਤ ਵਧੀਆ ਗੱਲ ਕਹੀ ਹੈ, ਕਿਉਂਕਿ ਜਦੋਂ ਤੁਸੀਂ ਇੱਕ ਚੀਜ਼ ਲੈ ਕੇ ਚੱਲੇ ਹੋ ਤਾਂ ਤੁਸੀਂ ਮੇਨ ਕਨਸੈਪਟ ਸਬਜ਼ੀ ਦਾ ਰੱਖਿਆ, ਜਿਵੇਂ ਅੱਗੇ ਚਲੋ ਇਸ ਚੀਜ਼ ਨੂੰ ਜਿਵੇਂ ਵੀ ਵਧਾ ਸਕਦੇ ਮਿਲਕ ਪ੍ਰੋਡਕਟ।
ਸਟੈਂਡਰਡ ਨਹੀਂ ਕਰਾਂਗੇ।
ਸੋ ਦਰਸ਼ਕੋ, ਤੁਹਾਡੇ ਲਈ ਵਧੀਆ ਸੁਨੇਹਾ ਹੈ ਕਿ ਨਿਹਾਲ ਸਿੰਘ ਵਾਲਾ, ਬੱਧਨੀ ਕਲਾਂ ਦੇ ਆਸ-ਪਾਸ ਦੇ ਪਿੰਡਾਂ ਲਈ ਫੋਨ ਕਰੋ, ਹੋਮ ਡਿਲੀਵਰੀ ਵੀ ਮੰਗਵਾ ਸਕਦੇ ਹੋ ਤੇ ਨਾਲ ਦੀ ਨਾਲ ਤੁਸੀਂ ਜੇ ਇੱਥੋਂ ਲੰਘਦੇ ਕਰਦੇ ਬੱਧਨੀ ਕਲਾਂ ਤੋਂ ਨਿਹਾਲ ਸਿੰਘ ਵਾਲਾ ਰੋਡ ਦੇ ਉੱਪਰ ਤੁਸੀਂ ਲੰਘਦੇ ਇੱਥੋਂ ਸਬਜ਼ੀ ਵੀ ਲੈ ਸਕਦੇ ਹੋ। ਔਰ ਇਹ ਦਾਅਵਾ ਹੈ ਬਿਲਕੁਲ 100% ਹੈ ਕਿ ਆਰਗੈਨਿਕ ਬਿਲਕੁਲ ਸਬਜ਼ੀ ਤੁਹਾਨੂੰ ਮਿਲੂਗੀ। ਵਾਹਣ ਦੇ ਵਿੱਚ ਜਿਹੜਾ ਰੂੜੀ ਦੇ ਰੇਹ ਤੋਂ ਬਿਨਾ ਕੁਝ ਨਹੀਂ ਪਾਇਆ ਗਿਆ। ਔਰ ਜੇ ਕਿ ਤੁਸੀਂ ਦੇਖਣਾ ਵੀ ਹੋਵੇ, ਇਹਨਾਂ ਦਾ ਫਾਰਮ ਵੀ ਦੇਖਣਾ ਹੋਵੇ, ਤਾਂ ਉਹ ਆ ਕੋਲਡ ਸਟੋਰ ਅਸੀਂ ਇੱਕ ਝਲਕ ਉਹਦੀ ਵੀ ਤੁਹਾਨੂੰ ਦਿਖਾਵਾਂਗੇ। ਔਰ ਰਾਊਕੇ ਕਲਾਂ ਦੇ ਉੱਪਰ ਕੋਲਡ ਸਟੋਰ ਹੈ ਔਰ ਉਹਦੇ ਬਿਲਕੁਲ ਨਾਲ ਜਿੱਥੋਂ 2 ਕਿੱਲਿਆਂ ਤੋਂ ਇਹਨਾਂ ਨੇ ਸ਼ੁਰੂਆਤ ਕੀਤੀ ਹੈ। ਸੋ ਆਓ ਇਹਨਾਂ ਨੌਜਵਾਨਾਂ ਦਾ ਸਾਥ ਦਈਏ ਤਾਂ ਕਿ ਹੋਰ ਵੀ ਨੌਜਵਾਨ ਇਸ ਜਿਹੜੀ ਆਰਗੈਨਿਕ ਖੇਤੀ ਹੈ ਇਹਦੇ ਵੱਲ ਵਧਣ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਬੀੜਰਾਊਕੇ ਤੋਂ ਪ੍ਰਦੀਪ ਢਿੱਲੋਂ ਦੀ ਰਿਪੋਰਟ।